ਮੈਂ ਜਾ ਕਿੱਥੇ ਰਹੇ ਹੋ ਯਾਰ ਤੁਸੀਂ? ਹੈਂ?
ਆਇਓ ਸੋਹਣੇ, ਬੜਾ ਘੈਂਟ ਵਿਊ ਆਊਗਾ, ਬੈਠੋ ਇੱਥੇ।
ਪਤਾ ਨਹੀਂ ਕਿੱਧਰ ਜਾ ਰਹੇ।
ਬੜਾ ਘੈਂਟ ਆ ਯਾਰ ਬਾਬੇ ਤੇ ਐਂਡ ਗੱਲਬਾਤ ਹੀ ਆ।
ਦਮ ਚੜ ਗਿਆ?
ਨਹੀਂ, ਦਮ ਤਾਂ ਨਹੀਂ ਚੜਿਆ।
ਦਮ ਨਹੀਂ ਚੜਿਆ।
ਜਾਣ ਜਾਣ ਕੇ ਸਾਹ ਨਹੀਂ ਲੈਂਦਾ, ਜਾਣ ਕੇ ਸਾਹ ਨਹੀਂ ਲੈਂਦਾ।
ਨਾ ਨਾ ਵੀਰੇ।
ਆਪਾਂ ਤਾਂ ਫਿੱਟ ਆ ਬਈ।
ਇਹ ਹਟ।
ਐਂ ਕਰ, ਇੱਧਰ ਬੈਠ ਕੇ ਸੈਲਫੀ ਲਵਾਂਗੇ।
ਉਹ ਜੋ ਤਾਂ ਚੜਨ ਲੱਗੇ, ਬਿੰਦੇ ਦਾ ਕੀ ਵਿਊ ਸੀਗਾ?
ਬਿੰਦੇ ਦਾ ਤਾਂ ਤਗੜਾ ਵਿਊ ਸੀਗਾ।
ਨਹੀਂ, ਕੀ ਕੀ ਕਹਿੰਦਾ ਸੀਗਾ?
ਉਹ ਔਨ ਰਿਕਾਰਡ ਨਹੀਂ ਨਾ ਕਰ ਸਕਦੇ, ਫਿਰ ਹੋ ਜਾਣਾ। ਆਫ the record ਹੀ ਚੱਲਣ ਦੇਣਾ।
ਟੀ ਤਾਂ ਦੇਖੋ।
ਇਹ ਨਾ ਬਾਈ ਯਾਰ, ਸਾਡਾ ਬੰਦਾ ਕਹਿੰਦਾ ਵੀ ਬਹੁਤ ਜ਼ਿਆਦਾ ਚੜ੍ਹਾਈ ਆ। ਥੋੜਾ ਕੀ ਵਿਊ ਹੈ ਇਹਦੇ ਤੇ?
ਏ ਬਸ।
ਆਏ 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 ਹੋਈ ਜਾਂਦੀ ਆ। ਆਹ ਤਾਂ ਅੱਗੇ ਚੜ੍ਹਾਈ ਸਟ੍ਰੇਟ ਆ ਜਮਾ ਉੱਪਰ ਨੂੰ। ਨਹੀਂ, ਮੈਂ ਕੀ ਕਹਿਣਾ ਚਾਹੁੰਦਾ?
ਗੁੱਡ ਬਿੰਦਾ, ਦੇਖੀ ਜਾਂਦਾ, ਚੱਲ ਬਿੰਦਾ, ਚੱਲ ਇਕੱਠਾ ਇਹ ਜਿੰਮ ਲਾਉਂਦਾ, ਚੱਲ।
ਨਿਵੇਂ ਭੱਜ ਭੱਜ ਕੇ ਚੜ੍ਹ ਤਾਂ ਇਹਨੂੰ ਵੀ ਲੈ ਨਾਲ।
ਨਹੀਂ ਭੱਜਣਾ ਨਹੀਂ। ਬੇਬੀ ਸਟੈਪ ਲੈਣੇ ਐ ਜਮਾ ਮਿਨੀ ਬੇਬੀ ਸਟੈਪ।
ਆਹ ਦੇਖੋ ਯਾਰ, ਆਹ ਜਵਾਕ ਜੇ ਦੇਖ ਕੀ ਪੰਗੇ ਲਈ ਜਾਂਦੇ ਦੇਖ। ਉਹ ਤੇਰੀ ਕਿੱਡੀ ਲੰਮੀ ਛਾਲ ਮਾਰੀ ਆ ਤੂੰ। ਉਹਦੀ ਮਾਂ ਆਈ ਆ ਦੇਖ ਵੀ ਇਹੋ ਜਿਹੇ ਪੰਗੇ ਕਿਉਂ ਲੈਣਾ ਤੂੰ। ਹਟਾਉਣ ਆਈ ਆ ਦੇਖ। ਉਹ ਨਾਲ ਮਗਰ ਆ ਗਿਆ ਦੂਜਾ ਵੀ।
ਬੈਕ ਤੁਰਨਾ ਕਹਿੰਦਾ ਟੈਨਸ਼ਨ ਘੱਟ ਗਈ ਦਿਮਾਗ ਦੀ।
ਮੈਨੂੰ ਲੱਗਦਾ ਨਾ ਸਿੱਧਾ ਤੁਰਨ ਦੇ ਨਾਲ ਤੇਰੀਆਂ ਉਹ ਚੀਕਾਂ ਨਿਕਲੀਆਂ ਨੇ, ਤੈਨੂੰ ਬੈਕ ਤੁਰੇਗਾ ਤੂੰ। ਬੜੀ ਚੜ੍ਹਾਈ ਆਣਾ ਯਾਰ। ਆ ਸਕੂਟਰੀ ਦੇਖ ਆਵਾਜ਼ ਇਹਦੀ।
ਮੇਰੇ ਕੋਲ ਤਾਂ ਰਹਿੰਦੇ।
ਸਕੂਟਰੀ ਦੇ ਜਾਂਦੀ, ਰਿੰਗਦੀ ਜਾਂਦੀ ਆ।
गाइस, इधर आना, जिंदगी में मौका मिले तो इधर आना।
ਫੋਟੋਗ੍ਰਾਫੀਆਂ ਫੋਟੋਗ੍ਰਾਫੀਆਂ ਜਾਰੀ, ਪੂਰਾ ਜ਼ੋਰ ਲੱਗਿਆ ਪਿਆ ਤਾਂ
ਇੱਧਰ ਦੀ ਖਿੱਚਣਾ ਯਾਰ ਆ
ਉੱਪਰ ਉੱਪਰ ਚੜਿਆ ਨਹੀਂ ਗਿਆ ਨੌਜਵਾਨਾਂ ਤੋਂ, ਲੇਰ ਵੱਜ ਗਈ।
ਆਪਾਂ ਫਿਰ ਰਹੇ ਹਾਂ ਬਈ chail ਸ਼ਹਿਰ ਦੇ ਵਿੱਚ, ਸਮੁੰਦਰੀ ਤਲ ਤੋਂ 8000 ਫੁੱਟ ਲੰਘ ਜਾਂਦੇ, 8000 ਫੁੱਟ ਦੀ ਉਚਾਈ ਤੇ ਫਿਰ ਰਹੇ ਹਾਂ ਆਪਾਂ। ਤੇ ਆਪਾਂ ਦੇਖਣ ਜਾ ਰਹੇ ਹਾਂ ਸਿੱਧ ਬਾਬਾ ਜੀ ਦਾ ਮੰਦਿਰ। ਮੌਸਮ ਇੰਨਾ ਕੁ ਆਨੰਦਮਈ ਆ, ਹੁਣੇ ਹੁਣੇ ਧੁੱਪ ਸੀਗੀ, ਹੁਣੇ ਹੁਣੇ ਆ ਬੱਦਲ ਆ ਗਏ। Chail ਸ਼ਹਿਰ ਦਾ ਮੌਸਮ ਵੀ ਸਿਰਾ ਤੇ ਕੁਦਰਤੀ ਸ਼ਾਂਤੀ ਆ, ਪੰਛੀਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ। ਬਹੁਤ ਹੀ ਮਜ਼ੇਦਾਰ ਟ੍ਰਿਪ ਰਿਹਾ ਸਾਡਾ। ਲਓ ਜੀ, ਆਪਾਂ ਪਹੁੰਚ ਗਏ ਸਿੱਧ ਬਾਬਾ ਜੀ ਦੇ ਮੰਦਿਰ ਦੇ ਵਿੱਚ ਦਰਵਾਜ਼ੇ ਤੇ, ਤੇ ਆਪਾਂ ਘੁੰਮਦੇ ਹਾਂ, ਮੰਦਿਰ ਦੇ ਦਰਸ਼ਨ ਕਰਦੇ ਹਾਂ ਤੇ ਬਾਕੀ ਆਪਾਂ ਹਿਸਟਰੀ ਦੀ ਗੱਲ ਕਰਦੇ ਹਾਂ। ਇਹ ਜਿਹੜਾ ਮੰਦਿਰ ਆ, ਇਹ ਕੈਪਟਨ ਅਮਰਿੰਦਰ ਸਿੰਘ ਜੀ ਦੇ ਦਾਦਾ ਜੀ ਨੇ ਤਾਮੀਲ ਕਰਵਾਇਆ ਸੀ ਤੇ ਇਹ ਦੱਸਿਆ ਜਾਂਦਾ ਵੀ ਉਹ ਇਸ ਜਗ੍ਹਾ ਦੇ ਉੱਤੇ ਮੰਦਿਰ ਦੇ ਨਾਲ ਨਾਲ ਆਪਦਾ ਮਹਿਲ ਬਣਾਉਣਾ ਚਾਹੁੰਦੇ ਸੀ। ਇਹ ਰਾਜਗੜ੍ਹ ਤੇ ਪਾਂਡਵਾ ਪਹਾੜੀ ਦੇ ਉੱਪਰ ਆ ਇਹ। ਤੇ ਉਹਨਾਂ ਨੂੰ ਸੁਪਨਾ ਆਇਆ, ਕਹਿੰਦੇ ਵੀ ਸੁਪਨੇ ਦੇ ਵਿੱਚ ਸਿੱਧ ਬਾਬਾ ਜੀ ਨੇ ਦਰਸ਼ਨ ਦਿੱਤੇ ਤੇ ਕਿਹਾ ਵੀ ਇੱਥੇ ਇਕੱਲਾ ਮੰਦਿਰ ਬਣਾਇਆ ਜਾਵੇ, ਮਹਿਲ ਤੁਸੀਂ ਕਿਸੇ ਹੋਰ ਜਗ੍ਹਾ ਤੇ ਬਣਾਓ। ਤਾਂ ਮਹਾਰਾਜਾ ਭੁਪਿੰਦਰ ਸਿੰਘ ਜੀ ਨੇ ਉਵੇਂ ਹੀ ਕੀਤਾ ਤੇ ਮਹਿਲ ਇਦੋਂ ਦੂਜੀ ਪਹਾੜੀ ਦੇ ਉੱਪਰ ਬਣਿਆ ਹੋਇਆ, ਜਿੱਥੇ 3 ਇਡੀਅਟ ਫਿਲਮ ਦੀ ਸ਼ੂਟਿੰਗ ਵੀ ਹੋਈ ਸੀ। ਤੇ ਇਸੇ ਜਗ੍ਹਾ ਤੇ ਉਹਨਾਂ ਨੇ ਫਿਰ ਮੰਦਿਰ 1891 ਦੇ ਵਿੱਚ ਬਣਾਉਣਾ ਸਟਾਰਟ ਕਰਕੇ ਥੋੜ੍ਹੇ ਹੀ ਸਮੇਂ ਦੇ ਵਿੱਚ ਇਹਨੂੰ ਪੂਰਾ ਕਰਵਾਤਾ ਸੀਗਾ।
ਤੇ ਬਾਕੀ ਮੰਦਿਰ ਦਾ ਦ੍ਰਿਸ਼ ਆਪਾਂ ਦੇਖ ਹੀ ਰਹੇ ਹਾਂ ਵੀ ਬਹੁਤ ਜ਼ਿਆਦਾ ਸ਼ਾਂਤੀ ਆ ਇੱਥੇ, ਕਿਉਂਕਿ ਇੱਕ ਉੱਚੀ ਪਹਾੜੀ ਦੇ ਉੱਤੇ ਹੋਣ ਕਰਕੇ। ਬਾਕੀ ਮੌਸਮ ਬਹੁਤ ਵਧੀਆ ਚੱਲਦਾ ਬਾਈ, ਕੋਈ ਪ੍ਰਦੂਸ਼ਣ ਨਹੀਂ, ਕੋਈ ਹਾਰਨ ਦੀ ਆਵਾਜ਼ ਨਹੀਂ। ਤੇ ਆਹ ਅੰਦਰੋਂ ਦੇਖੋ, ਬਹੁਤ ਖੁੱਲ੍ਹਾ ਗਾ ਮੰਦਿਰ ਦਾ ਪਰਿਸਰ ਜਿਹੜਾ ਹੈਗਾ, ਕਾਫੀ ਸੰਗਤ ਬੈਠ ਕੇ ਭਜਨ ਕੀਰਤਨ ਕਰ ਸਕਦੀ ਆ। ਤੇ ਭੁਪਿੰਦਰ ਸਿੰਘ ਜੀ ਨੇ ਦੋ ਚੀਜ਼ਾਂ ਦਾ ਨਿਰਮਾਣ ਕਰਵਾਇਆ ਇੱਥੇ, ਮਹਿਲ ਤੋਂ ਬਿਨਾਂ ਗੁਰਦੁਆਰਾ ਸਾਹਿਬ ਦਾ ਵੀ ਇੱਕ ਨਿਰਮਾਣ ਕੀਤਾ ਹੋਇਆ ਇੱਥੇ, ਉਹ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਬਾਕੀ ਤੁਸੀਂ ਮੰਦਿਰ ਦੇਖੋ, ਆ ਬਾਬਾ ਜੀ ਦੀ ਪਿਕਚਰ ਆ ਜਿਹੜੀ ਸਾਹਮਣੇ ਸਿੱਧ ਬਾਬਾ ਜੀ ਦੀ, ਜਿਹੜੀ ਉਹਨਾਂ ਦੇ ਸੁਪਨੇ ਦੇ ਵਿੱਚ ਜਿਵੇਂ ਉਹਨਾਂ ਨੇ ਦਿਖਾਈ ਦਿੱਤੇ ਉਵੇਂ ਦੀ ਉਹਨਾਂ ਨੇ ਇੱਥੇ ਕ੍ਰੀਏਟ ਕਰਵਾਈ। ਆਹ ਭੁਪਿੰਦਰ ਸਿੰਘ ਜੀ ਦੀ ਫੋਟੋ ਲੱਗੀ ਹੋਈ ਆ, ਦੇਖੋ ਤੁਸੀਂ। ਬਾਈ ਦਵਿੰਦਰ ਤੇ ਨਿੰਮੇ ਦੇ ਦਿਲ ਦੇ ਵਿੱਚ ਬਹੁਤ ਉਤਸ਼ਾਹ ਸੀਗਾ ਵੀ ਮੰਦਿਰ ਦੇ ਦਰਸ਼ਨ ਕਰਨੇ ਆ, ਵੀ ਕਾਫੀ ਪੁਰਾਣਾ ਮੰਦਿਰ ਆ, ਹੁਣ ਤਾਂ ਮਤਲਬ ਕਿ ਇਹਨੂੰ 100 ਸਾਲ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ ਬਈ ਇਹਨੂੰ ਬਣੇ ਨੂੰ। ਤੇ ਹਾਲਤ ਦੇਖੋ ਤੁਸੀਂ, ਜਮਾਂ ਜਿਉਂ ਦੀ ਤਿਉਂ ਨਵੀਂ, ਸਾਂਭ ਸੰਭਈਆ ਬਹੁਤ ਵਧੀਆ ਕੀਤਾ chail ਦੇ ਜਿਹੜੇ ਇਹਦੇ ਮੰਦਿਰ ਦੇ ਰੱਖ ਰਖਾਓ ਦੇ ਪ੍ਰਧਾਨ ਹੈਗੇ ਆ, ਬਹੁਤ ਸਫਾਈ ਹੈ। ਬਾਕੀ ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਬਾਹਰ ਤੇ ਮੌਸਮ ਬਹੁਤ। ਜਦੋਂ ਤੁਸੀਂ ਵੀ ਕਿਤੇ ਆਏ ਬਾਈ, ਦਰਸ਼ਨ ਜ਼ਰੂਰ ਕਰਿਓ ਯਾਰ ਮੰਦਿਰ ਦੇ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਦਾ ਪ੍ਰਬੰਧ ਵੀ ਹੋ ਜਾਂਦਾ। ਬਾਬਾ ਜੀ ਹੁਣੀ ਜਿਹੜੇ ਉੱਥੇ ਰੱਖ ਰਖਾਓ ਕਰਦੇ ਗੁਰਦੁਆਰੇ ਦਾ, ਉਹ ਬਹੁਤ ਵਧੀਆ ਸੁਭਾਅ ਉਹਨਾਂ ਦਾ ਬਾਈ, ਬਾਬਾ ਜੀ ਵਰਗਿਆਂ ਦਾ। 2 ਦਿਨ ਰਹੇ ਅਸੀਂ ਉਹਨਾਂ ਕੋਲੇ, ਬਹੁਤ ਮਨ ਲੱਗਿਆ ਇੱਥੇ। ਆਹ ਮੰਦਿਰ ਦਾ ਬਾਹਰਲਾ ਏਰੀਆ, ਜਿੱਥੇ ਬੈਠਣ ਲਈ ਵੀ ਜਗ੍ਹਾ ਬਣਾਈ ਗਈ ਹੈ, ਬੈਂਚ ਲੱਗੇ ਹੋਏ ਆ। ਵਾਪਸੀ ਅਸੀਂ ਜੰਗਲ ਦੇ ਵਿੱਚ ਦੀ ਸ਼ਾਰਟਕਟ ਲੈ ਲਿਆ ਸੀਗਾ। ਤੇ ਜੇ ਵੀਡੀਓ ਲੱਗੀ ਬਾਈ ਵਧੀਆ, ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਪਹਿਲੀ ਵਾਰੀ ਦੇਖਣ ਆਏ ਆ ਤਾਂ। ਬਾਕੀ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਵੀ ਪਾਉਂਦੇ ਰਹਾਂਗੇ। ਵੀਡੀਓ ਦੇਖਣ ਲਈ ਧੰਨਵਾਦ ਜੀ।